ਭਾਰਦਵਾਜ ਕੀਆ ਜਸ ਪੂਰਾ, ਮਿਲਿਆ ਆਨ ਹਰੀ ਹਰ ਪੂਰਾ। ਸੁਣ ਕਰ ਤੇਰੀ ਅੰਮ੍ਰਿਤ ਬਾਣੀ, ਟੁੱਟੇ ਕਾਲ ਜਾਲ ਕੀ ਤਾਣੀ। ਰੋਗ ਸੋਗ ਦੁਖ ਨੇੜ ਨ ਆਵੇ, ਜੋ ਕਰ ਤੇਰਾ ਪਾਠ ਕਰਾਵੈ। ਮਨ ਕੀ ਆਸਾ ਪੂਰਨ ਹੋਵੈ, ਜੋ ਮੰਗਾ ਫਲ ਮਿਲਿਆ ਸੋਏ। ਸੁਣ ਕਰ ਤੇਰਾ ਨਾਮ ਨਿਧਾਨ, ਵਿਗੜੇ ਕਾਜ ਸਵਾਰੇ ਜਾਣ। ਜਿਨ ਜਿਨ ਤੇਰੀ ਜੋਤ ਜਗਾਈ, ਸੁਖ ਵਾਸੇ ਦੁਖ ਨੇੜ ਨ ਆਈ। ਜਿਨ ਜਿਨ ਦਰਸ਼ ਤੁਮਾਰਾ ਹੋਏ, ਬਿਪਤ ਪੜੇ ਉਸਕੋ ਨਾ ਕੋਏ। ਜਿਨ ਜਿਨ ਗੁਰਮੁਖ ਨਾਮ ਧਿਆਇਆ, ਮਨ ਚੰਦੜਾ ਸੁਖ ਤੈ ਜਨ ਪਾਇਆ। ਤੇਰੀ ਕਲਾ ਭਈ ਜਗ ਸਾਖੀ, ਤੀਨ ਪਵਨ ਦੁਨੀਆ ਕੀ ਰਾਖੀ। ਸੁਣ ਕਰ ਸਤਿਗੁਰੂ ਕਥਾ ਤੁਮਾਰੀ, ਸ਼ਿਵ ਸ਼ੰਕਰ ਬਣ ਗਿਆ ਭੰਡਾਰੀ। ਬਰਸ਼ੈ ਨੇ ਕਰੇ ਤਾ ਭਾਰੇ, ਰਿਖੀ ਮਤੰਗ ਆ ਤੁਮਰੇ ਦੁਆਰੇ। ਗੌਤਮ ਤਰਿਆ ਜਪ ਜਪ ਨਾਮਾ, ਸਵਾ ਸਵਾ ਜਪ ਕਰਦਾ ਰਾਮਾ। ਦੇ ਕਰ ਆਪਣੇ ਨਾਮ ਭੰਡਾਰੇ, ਤੀਨ ਲੋਕੇ ਜੀਵ ਉਬਾਰੇ। ਸੁਣ ਕੇ ਬੋਧ ਗਰੀਬ ਨਵਾਜਾ, ਤਰਿਆ ਅਸ਼ਟਰ ਨੇਮੀ ਰਾਜਾ। ਇੰਦਰ ਵਰਨ ਕਰਨ ਜਸ ਕੀਓ, ਬ੍ਰਹਮ ਲੋਕ ਵਸ ਗਇਓ ਜੀਓ। ਧਰੂ ਪ੍ਰਹਲਾਦ ਤਰੇ ਗੁਣ ਗਾਏ, ਪਾਂਡੋ ਕੇ ਘਰ ਸੰਖ ਵਜਾਏ। ਰਾਮ ਸਿਮਰ ਸੁਦਰਸ਼ਨ ਪਾਇਆ, ਬਣ ਕੇ ਕ੍ਰਿਸ਼ਨ ਮੁਰਾਰੀ ਆਇਆ। ਸਰਸਾਵਤੀ ਤਰੀ ਬਿਦ ਮਾਤਾ, ਸਿਮਰਨ ਕਦੇ ਬਿਰਥ ਨਾ ਜਾਤਾ।
ਤਰ ਗੈ ਲਾਖ ਕਰੋੜਾ ਮੁਨੀ, ਅਮਰ ਕਥਾ ਜਿਨ ਜਿਨ ਸੁਣੀ। ਗਗਨ ਮੰਡਲ ਚੰਦ ਸੂਰਜ ਤਾਰੇ, ਪੂਜਣ ਤੈਨੂੰ ਸਰਬ ਸਵਾਰੇ। ਸਰਬ ਕਲਾ ਕੇ ਗਿਆਤਾ ਦਾਤਾ, ਸਭ ਕੋ ਗੀਤ ਤੁਮਾਰੇ ਗਾਤਾ। ਜਿਨ ਜਿਨ ਕੀਤੀ ਸੇਵਾ ਤੇਰੀ, ਕਾਲ ਜਾਲ ਕੀ ਮੁੱਕੀ ਫੇਰੀ। ਸੁਖ ਵਸਿਆ ਸਿਖ ਸਨ ਪਰਵਾਰਾ, ਸਿਮਰਨ ਤੁਮਰਾ ਨਾਮ ਦਤਾਰਾ। ਸੁਰ ਨਰ ਮੁਨਿ ਜਨ ਦੇਵੀ ਦੇਵਾ, ਰੋਜ ਤੁਮਾਰੀ ਕਰਦੇ ਸੇਵਾ। ਸਭ ਕੀ ਡੋਰੀ ਤੁਮਰੇ ਹਾਥ, ਬਨਵਾਲੀ ਜਗ ਜੀਵਨ ਨਾਥ। ਤੂੰ ਬਨ ਰਾਏ ਤੂੰ ਰਿਖੀ ਕੇਸ, ਮੰਡਲ ਮੰਡਲ ਸਭ ਤੁਮਰੇ ਦੇਸ। ਕਰਤਾ ਧਰਤਾ ਸਭ ਕੇ ਸੁਆਮੀ, ਸਰਬ ਕਲਾ ਕੇ ਅੰਤਰ ਜਾਮੀ। ਰਚ ਰਚ ਦੁਨੀਆ ਜਗਤ ਵਸਾਏ, ਸਭ ਕੋ ਤੇਰਾ ਦਿੱਤਾ ਖਾਏ। ਤੇਰੇ ਹੁਕਮ ਅੰਦਰ ਸਭ ਕੋਏ, ਦਾਤਾ ਤੁਧ ਬਿਨ ਔਰ ਨ ਕੋਏ। ਸਭ ਦੁਨੀਆ ਕੇ ਮਾਈ ਬਾਪ, ਸਭ ਕੁਝ ਤੂੰ ਹੀ ਆਪੇ ਆਪ। ਸਭ ਜਗਤਨ ਕੇ ਬ੍ਰਹਮਾਨੰਦਾ, ਹਮ ਦੀਨ ਚਕੋਰ ਤੂੰ ਚੰਦਾ। ਨਾਮ ਜਪੇ ਕਟ ਮੂਲ ਨ ਤੋਲੇ, ਦਾਗ ਨ ਲਾਏ ਮਾਨਸ ਚੋਲੇ। ਗੰਗਾ ਤਾਰੀ ਜਮਨਾ ਤਾਰੀ, ਦ੍ਰੋਪਦ ਤਾਰੀ ਜਨਕ ਦੁਲਾਰੀ। ਦੇ ਮੁਖ ਨਾਭਾ ਵਿਸ਼ਵਾ ਤਾਰੀ। ਰਿਖੀਆਂ ਮੁਨੀਆਂ ਦੇ ਲਗ ਝੁੰਡ, ਤਰਿਆ ਜਪ ਕੇ ਕਾਂਗ ਮਸੁੰਡ। ਪਾਰਤਵਾਜ ਦਸਮ ਦਰ ਖੋਲਾ, ਜਪ ਕੇ ਗੁਰੂ ਕਾ ਨਾਮ ਅਮੋਲਾ। ਉਤਰ ਗਈ ਸਾ ਮਨ ਕੀ ਮੈਲ, ਕਰਕੇ ਪਰਮੇਸ਼ਰ ਕੀ ਟਹਿਲ। ਨਾਰੀ ਸੋ ਜੋ ਪੂਜੇ ਕੰਤ, ਝੂਠ ਨ ਬੋਲੇ ਸੱਚਾ ਸੰਤ। ਮਨ ਕੋ ਸਾਧੈ ਸੋਈ ਸਾਧਾ, ਜੇ ਮਨ ਵੇ ਨਾਹੀ ਅਪਰਾਧਾ। ਜਿਸ ਕੋ ਆਖੇ ਤਨ ਤਨ ਜਗਤ, ਸੋਈ ਪੂਰਾ ਹਰ ਕਾ ਭਗਤ। ਪਾਤ ਪਾਤ ਕੀ ਦੁਨੀਆਦਾਰੀ, ਛੋਡੇ ਤਾਂ ਹੋਵੈ ਬ੍ਰਹਮਚਾਰੀ। ਸੰਤ ਜਨਾ ਕੀ ਸੰਗਤ ਕਰੇ, ਗੁਰ ਕਾ ਨਾਮ ਜਪੇ ਤਾ ਤਰੇ। ਗੁਰ ਕਾ ਨਾਮ ਜਪੇ ਤਾ ਤਰੇ। ਨਫ਼ਰਤ ਕਿਰਨਾ ਨਰਕੀ ਕੂਆ, ਗੁਰਮੁਖ ਨਾਹੀ ਖੇਡਣ ਜੂਆ। ਮਦ ਪੀਤੇ ਵਿਸਰੇ ਕਰਤਾਰ, ਜਮ ਪਕੜੇ ਨਰ ਕਰੇ ਪੁਕਾਰ।
ਸੌ ਕੇ ਸਾਰੀ ਰਾਤ ਗੁਜ਼ਾਰੀ, ਹਰ ਕੀ ਏਕ ਨਹੀਂ ਮਨ ਧਾਰੀ। ਸੋਬਤ ਕੋ ਮਿਲਦਾ ਨਾ ਰੱਬ, ਜਤਨ ਕਰੇ ਲੱਖ ਦੁਨੀਆ ਸਭ। ਇਕ ਮਾਨੋ ਕੇ ਹਰ ਕਾ ਹੋਵੈ, ਹਰ ਕੋ ਰਾਖੇ ਕੰਠ ਪਰੋਏ। ਚਿਤ ਤਾਰੇ ਨਾ ਹੰਕਾਰ, ਸਿਮਰਨ ਕਰੇ ਭਗਤ ਇਕ ਸਾਰ। ਚੋਲੇ ਕੋ ਰੰਗ ਲਾਲਾ ਲਾਈ, ਮੰਦੜੇ ਰਸਤੇ ਮੂਲ ਨਾ ਜਾਏ। ਦਸਾਂ ਨਵਾਂ ਦੀ ਕਰਕੇ ਖਾਵੈ, ਮੰਗਣ ਦਰ ਦਰ ਤੇ ਨਾ ਜਾਵੈ। ਸਤਿਗੁਰ ਉਪਰ ਭਰੋਸਾ ਰਾਖੇ, ਤੇਰੀ ਓਟ ਹਮੇਸ਼ਾ ਆਖੇ। ਦੇਖ ਬਗਾਨੇ ਮਹਿਲ ਮਨਾਰੇ, ਕੱਚੇ ਕੋ ਮਤ ਮਨੋ ਵਸਾਰੈ। ਮਾਇਆ ਛਾਇਆ ਛਲੀਆਂ ਜਾਣ, ਅਜ ਮੇਰੀ ਦੂਜੇ ਕੀ ਕਾਲ। ਇਸ ਕਾ ਨਹੀਂ ਭਰੋਸਾ ਕੋਈ, ਈ ਵੈਰਣ ਸੰਤਾ ਕੀ ਹੋਈ। ਰਾਮ ਰਾਮ ਕੋ ਜੀ ਕਰ ਤਰਨਾ, ਬੁਰੇ ਕਰਮ ਕੋ ਮੂਲ ਨ ਕਰਨਾ। ਬੁਰਾ ਕਰਮ ਦੇਵੇ ਬਰਿਆਈ, ਭਲਾ ਕਰਮ ਕਰ ਸਦ ਭਲਿਆਈ। ਸਭ ਕੋ ਜਾਣਾ ਏਕ ਸਮਾਨ, ਉਸ ਕਹੀਏ ਪੂਰਨ ਇਨਸਾਨ। ਰੱਬ ਦਾ ਬੰਦਾ ਹੋਤਾ ਸੋਈ, ਊਚ ਨੀਚ ਮਾਨੇ ਨਾ ਕੋਈ। ਗਿਆਨ ਨਾਥ ਹਰ ਸੇ ਬਿਦ ਪਾਈ, ਇਸਮੇ ਅਮਰ ਸਦਾ ਸਚਿਆਈ। ਗਿਆਨ ਨਾਥ ਹਰ ਸੇ ਬਿਦ ਪਾਈ, ਇਸਮੇ ਅਮਰ ਸਦਾ ਸਚਿਆਈ।